ਵਛੇਰੇ ਤੇ ਮਾਰਿਓ ਨਿਗਾਹ। ਜਿਹੜਾ ਕੋਈ ਸੱਜਣ ਚੰਗੀ ਬਲੱਡ ਲਾਈਨ ਦਾ ਕੋਈ ਵਛੇਰਾ ਭਾਲ ਰਿਹਾ ਹਨਾ, ਤੁਹਾਡੇ ਸਾਹਮਣੇ ਅੱਜ ਹਾਜ਼ਰ ਆ ਵਛੇਰਾ ਦੋਸਤੋ। ਮਾਂ ਇਹਦੀ ਨਾਲ ਫਿਰਦੀ ਆ, ਬਹੁਤ ਚੰਗੀ ਆ, ਬੇਤਾਬ ਘੋੜੇ ਦੀ ਬੱਚੀ ਆ। ਤੇ ਬਾਈਆਂ ਨੇ ਘੋੜੀ ਨਹੀਂ ਸੇਲ ਕਰਨੀ, ਕੱਲਾ ਵਛੇਰਾ ਸੇਲ ਕਰਨਾ ਜਿਹੜਾ ਨਾਲ ਫਿਰਦਾ। ਸੋਹਣਾ ਸੁਨੱਖਾ ਤੇ ਸਾਫ ਸੁਥਰਾ ਵਛੇਰਾ ਦੋਸਤੋ। ਤੇ ਆਹ ਦੇਖ ਲਓ, ਧੌਣ ਧੂਣ ਸਾਤੀ ਐਨ ਲੰਬਾਈ ਲੰਬੂਈ ਚੰਗੀ ਆ ਵਛੇਰੇ ਦੀ। ਜਿਹੜਾ ਕੋਈ ਸੱਜਣ ਵਛੇਰਾ ਤਿਆਰ ਕਰਨਾ ਚਾਹੁੰਦਾ, ਕੋਈ ਨੁਕਰੇ ਵਛੇਰੇ ਦੀ ਭਾਲ ਵਿੱਚ ਆ, ਕਿਸੇ ਦਾ ਮਿੱਤਰ ਪਿਆਰਾ, ਇਹ ਵੀਡੀਓ ਉਹਦੇ ਤੱਕ ਜ਼ਰੂਰ ਸ਼ੇਅਰ ਕਰ ਦਿਓ ਸੱਜਣੋ। ਜਾਣਕਾਰੀ ਇਹਦੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ ਵੀਡੀਓ ਦੇ ਵਿੱਚ, ਐਂਡ ਤੱਕ ਆਪਣੀ ਵੀਡੀਓ ਨਾਲ ਬਣੇ ਰਹੋ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਆ ਵਛੇਰਾ ਦੇਖ ਲਓ, ਪਿੱਠ ਪੁੜਾ ਵਛੇਰੇ ਦਾ, ਲੰਬਾਈ, ਧੌਣ ਵਗੈਰਾ, ਕੰਨ ਕੁੰਨ ਬਹੁਤ ਸੋਹਣਾ ਵਛੇਰੇ ਦਾ, ਸਾਰੇ ਪਾਸਿਓਂ ਐਨ ਇੱਕ ਨੰਬਰ ਵਛੇਰਾ। ਤੇ ਬਾਕੀ ਤੁਹਾਡੇ ਸਾਹਮਣੇ ਹਾਜ਼ਰ ਆ। ਆਹ ਘੋੜੀ ਆ, ਇਸ ਵਛੇਰੇ ਦੀ ਮਾਂ ਗੀ, ਬੇਤਾਬ ਘੋੜੇ ਦੀ ਬੱਚੀ ਆ ਤੇ ਬਹੁਤ ਚੰਗੀ ਆ ਇਹ ਵੀ। ਤੇ ਇਹਦੇ ਹਿਸਾਬ ਨਾਲ ਹੀ ਬੱਚਾ ਦੇਖੋ ਕਿੰਨਾ ਸੋਹਣਾ ਪ੍ਰੋਡਿਊਸ ਕੀਤਾ ਇਹਨੇ। ਕੰਨ ਕਨੌਤੀ ਦਾ ਬੱਚਾ ਬਹੁਤ ਸੋਹਣਾ, ਧੌਣ ਵਗੈਰਾ, ਸਾਤੀ, ਹੱਡ ਗੋਡੇ ਦਾ, ਸਾਰੇ ਪਾਸਿਓਂ ਇੱਕ ਨੰਬਰ ਵਛੇਰਾ ਦੋਸਤੋ। ਜੇ ਕੋਈ ਮਿੱਤਰ ਪਿਆਰਾ ਖਰੀਦਣਾ ਚਾਹੁੰਦਾ ਇਹ ਵਛੇਰਾ ਜਿਹੜਾ ਦੋਸਤੋ, ਬਹਿਬਲ ਵਾਲਾ ਹੰਸ ਘੋੜਾ ਜਿਹੜਾ, ਉਸ ਘੋੜੇ ਦਾ ਬੱਚਾ ਹੈਗਾ। 3.5 ਮਹੀਨੇ ਉਮਰ ਆ, ਉਮਰ 3.5 ਮਹੀਨੇ, ਉਹਦੇ ਹਿਸਾਬ ਨਾਲ ਗਰੋਥ ਆ ਜਿਹੜੀ ਵਛੇਰੇ ਨੇ ਚੰਗੀ ਕਰੀ ਹੋਈ ਆ। ਤੇ ਸਪੌਟਲੈਸ ਆ, ਬਾਲ ਭੋਰੀਆਂ ਦਾ ਬਿਲਕੁਲ ਸਾਫ਼। ਹੰਸ ਘੋੜਾ ਜਿਹੜਾ ਉਹ ਵੀ ਬਹੁਤ ਚੰਗਾ ਦੋਸਤੋ, ਮਾਂ ਇਹਦੀ ਬਹੁਤ ਚੰਗੀ ਬਲੱਡ ਲਾਈਨ ਦੀ ਆ ਗਈ, ਦੋਨੇ ਪਾਸਿਓਂ ਚੰਗੀ ਬਲੱਡ ਲਾਈਨ ਦਾ, ਐਨ ਸੋਹਣਾ ਸੁਨੱਖਾ ਵਛੇਰਾ, ਕੰਨ ਕਨੌਤੀ ਦਾ ਬਹੁਤ ਸ਼ੌਕੀਨ ਆ। ਤੇ ਹਰਦਿਆਲਿਆਣਾ ਪਿੰਡ ਆ ਬਾਈ ਦਾ, ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈ ਜਾਂਦਾ। ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਪਰ ਵਛੇਰਾ ਜਿਹੜਾ ਇਹ ਖਰੀਦ ਸਕਦੇ ਹੋ। ਮੁੱਲਵਾੜੀ ਦੀ ਗੱਲ ਆ ਜਿਹੜੀ, ਉਹ ਬਾਈ ਨਾਲ ਫੋਨ ਤੇ ਕਰ ਲਿਓ। ਤੇ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਪਰ ਦੇਤਾ, ਜੇ ਕੋਈ ਹੋਰ ਜਾਣਕਾਰੀ ਲੈਣੀ ਆ ਉਹ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਅੰਗਾਂ ਪੈਰਾਂ ਦਾ ਵਛੇਰਾ ਬਿਲਕੁਲ ਠੀਕ ਆ ਦੋਸਤੋ। ਤੇ ਵੀਡੀਓ ਨੂੰ ਉਹਨੂੰ ਸ਼ੇਅਰ ਕਰ ਦਿਓ, ਜੇ ਕੋਈ ਸੱਜਣ ਵਛੇਰਾ ਭਾਲ ਰਿਹਾ ਉਹਦੇ ਤੱਕ ਜ਼ਰੂਰ ਪਹੁੰਚਦੀ ਕਰ ਦਿਓ। ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ ਤਾਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਧੰਨਵਾਦ ਦੋਸਤੋ।